ਲਓ ਜੀ ਕਿਸਾਨ ਭਰਾਵੋ, ਅੱਜ ਆਪਾਂ ਤੁਹਾਡੇ ਵਾਸਤੇ ਕਈ ਸੰਦ ਸੇਲ ਵਾਸਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਦੱਬ ਕੇ ਚਲਦੀ ਚਲਦੀ ਸ਼ੇਅਰ ਕਰ ਦਿਓ ਜੀ। ਪਹਿਲਾਂ ਗੱਲ ਕਰਦੇ ਹਾਂ ਜੀ, ਸੱਤ ਸੌ ਪੈਂਤੀ ਟਰੈਕਟਰ ਹੈ ਜੀ, ਐਫ ਪੰਜਾਬ ਨੰਬਰ ਆ, ਸ਼੍ਰੀ ਮੁਕਤਸਰ ਸਾਹਿਬ ਦਾ। ਇੰਜਨ ਗੇਅਰ ਦਾ ਟਰੈਕਟਰ, ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਚੰਗੇ ਟਾਇਰਾਂ ਦੇ ਵਿੱਚ ਆ, ਸਾਰਾ ਟਰੈਕਟਰ ਓਰੀਜਨਲ ਰੰਗ ਦਾ ਜੀ। ਪੰਜ ਮਾਡਲ ਆ, ਰੇਟ ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ ਵਧੀਆ ਪਿਆ, ਸਾਫ਼ ਪਿਆ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ ਜੀ। ਬੰਪਰ, ਛਤਰੀ, ਡੈਕ ਵਗੈਰਾ ਸਾਰਾ ਸਮਾਨ ਹੀ ਨਾਲ ਮਿਲ ਜੂਗਾ। ਪਿੰਡ ਮੱਲਣ, ਨੜਿੰਨਵੇਂ ਇੱਕ ਸੌ ਇਕਵੰਜਾ ਅਠਾਨਵੇਂ ਚਾਰ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਭਰਾਵੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ, ਰੇਟ ਦੇਖ ਕੇ ਨਾ ਭੱਜਿਆ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਾਰੀ ਵੀਡੀਓ ਦੇਖ ਲਿਆ ਕਰੋ ਜੀ। ਕੰਡੀਸ਼ਨ ਦੇਖ ਸਕਦੇ ਹੋ, ਸਾਰਾ ਸਮਾਨ ਡੰਡਾ ਫੱਟੀ ਨਾਲ ਆ ਟਰੈਕਟਰ ਦੇ। ਅੱਗੇ ਗੱਲ ਕਰਦੇ ਹਾਂ ਜੀ, ਐਚ ਐਮ ਟੀ ਪੱਚੀ ਗਿਆਰਾਂ ਟਰੈਕਟਰ ਵਿਕਾਊ ਆ ਜੀ। ਪੰਦਰਾਂ ਵੀਹ ਸਾਲ ਹੋ ਗਏ ਵੀਰਾਂ ਕੋਲੇ ਆਏ ਟਰੈਕਟਰ, ਵੀਹ ਸਾਲ ਹੋ ਗਏ ਜੀ। ਪਿੰਡ ਕੌਣੀ, ਜ਼ਿਲ੍ਹਾ ਮੁਕਤਸਰ ਦੇ ਵਿੱਚ ਇਹ ਟਰੈਕਟਰ ਵਿਕਾਊ ਆ, ਪੱਚੀ ਗਿਆਰਾਂ ਐਚ ਐਮ ਟੀ। ਕੰਡੀਸ਼ਨ ਦੇਖ ਸਕਦੇ ਹੋ, ਸਾਰਾ ਟਰੈਕਟਰ ਓਰੀਜਨਲ ਆ, ਛਿਆਸੀ ਸਤਾਸੀ ਮਾਡਲ ਟਰੈਕਟਰ ਆ ਜੀ। ਫੋਨ ਨੰਬਰ ਆ ਨੱਬੇ ਚਾਰ ਤੇਰਾਂ ਅਠਾਈ ਚਾਰ ਤਿਰਾਸੀ, ਨੱਬੇ ਚਾਰ ਤੇਰਾਂ ਅਠਾਈ ਚਾਰ ਤਿਰਾਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਐਚ ਐਮ ਟੀ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਰੇਟ ਦੀ ਗੱਲ ਕਰੀਏ ਤਾਂ ਪਚਾਸੀ ਹਜ਼ਾਰ ਰੁਪਈਆ ਵੀਰਾਂ ਨੇ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਚਾਸੀ ਹਜ਼ਾਰ ਰੁਪਈਆ ਵੀਰਾਂ ਨੇ ਡਿਮਾਂਡ ਕੀਤੀ ਹੈ ਜੀ। ਨੱਬੇ ਚਾਰ ਤੇਰਾਂ ਅਠਾਈ ਚਾਰ ਤਿਰਾਸੀ, ਨੱਬੇ ਚਾਰ ਤੇਰਾਂ ਅਠਾਈ ਚਾਰ ਤਿਰਾਸੀ, ਪਿੰਡ ਕੌਣੀ, ਜ਼ਿਲ੍ਹਾ ਮੁਕਤਸਰ ਦੇ ਵਿੱਚ ਟਰੈਕਟਰ ਵਿਕਾਊ ਹੈ ਜੀ। ਅੱਗੇ ਗੱਲ ਕਰਦੇ ਹਾਂ ਜੀ, ਵੀਰਾਂ ਦੀ ਸਕੂਟਰੀ ਵਿਕਾਊ ਹੈ ਜੀ। ਉੱਨੀ ਮਾਡਲ ਸਕੂਟਰੀ ਆ, ਰੇਟ ਅਠਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ ਜੀ। ਏਰੀਆ ਮਲੋਟ ਦੇ ਵਿੱਚ ਇਹ ਸਕੂਟਰੀ ਵੀਰਾਂ ਦੀ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਖਰੀਦਣੀ ਹੋਵੇ, ਫੋਨ ਤੇ ਜਾਣਕਾਰੀ ਇੱਕ ਵਾਰੀ ਜ਼ਰੂਰ ਲੈ ਲਿਓ ਜੀ। ਅਠਾਨਵੇਂ ਸੱਤ ਸੌ ਚੌਂਹੱਤਰ ਸੱਠ ਸੱਠ ਅੱਠ, ਅਠਾਨਵੇਂ ਸੱਤ ਸੌ ਚੌਂਹੱਤਰ ਸੱਠ ਛੇ ਸੌ ਅੱਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਉੱਨੀ ਮਾਡਲ ਹੈ, ਰੇਟ ਅਠਵੰਜਾ ਹਜ਼ਾਰ ਰੁਪਈਆ ਮੰਗਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਰੇਟ ਦੇਖ ਕੇ ਨਾ ਭੱਜਿਆ ਕਰੋ ਜੀ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ। ਤੁਸੀਂ ਵੀ ਸਾਡੇ ਪੇਜ ਤੇ ਐਡ ਕਰਵਾਉਣੀ ਚਾਹੁੰਦੇ ਹੋ, ਜ਼ਮੀਨ, ਪਸ਼ੂ, ਪਲਾਟ, ਸਾਧਨ ਦੀ ਐਡ, ਤਾਂ ਦੋ ਮਿੰਟ ਦੀ ਵੀਡੀਓ ਬਣਾ ਕੇ ਸਾਡੇ WhatsApp number ਤੇ ਭੇਜ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਫੋਰਡ ਛੱਤੀ ਸੌ ਮੋਡੀਫਾਈ ਟਰੈਕਟਰ ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਇਹ ਵੀਰ ਮੋਡੀਫਾਈ ਟਰੈਕਟਰ ਤਿਆਰ ਕਰਕੇ ਵੇਚਦੇ ਆ ਜੀ। ਸਾਰਾ ਟਰੈਕਟਰ ਰੀਜਨਲ ਆ, ਦੇਖ ਸਕਦੇ ਹੋ ਤੁਸੀਂ, ਰੰਗ ਟੂ ਕੇ ਕੀਤਾ ਹੋਇਆ ਵਾ, ਫੁੱਲ ਮੋਡੀਫਾਈ ਕੀਤਾ, ਰੀਜਨਲ ਰੰਗ ਕੀਤਾ ਹੋਇਆ ਜੀ, ਟੂ ਕੇ ਦਾ ਰੰਗ ਆ।
ਨੰਬਰ ਆ ਜੀ ਅਠਾਨਵੇਂ ਸੱਤ ਸੌ ਅਠੱਤਰ ਚੌਵੀ ਨੌਂ ਸੌ ਅਠਤਾਲੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਟਰੈਕਟਰ ਬਾਰੇ। ਰਈਆ ਬਿਆਸ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਹ ਵੀਰਾਂ ਦਾ ਟਰੈਕਟਰ ਹੈ ਜੀ, ਰਈਆ ਬਿਆਸ ਏਰੀਏ ਦੇ ਵਿੱਚ। ਅੱਗੇ ਗੱਲ ਕਰਦੇ ਹਾਂ ਜੀ, ਅਰਜਨ ਟਰੈਕਟਰ ਵਿਕਾਊ ਹੈ ਜੀ ਛੇ ਸੌ ਪੰਜ। ਇਹ ਟਰੈਕਟਰ ਦੋ ਹਜ਼ਾਰ ਨੌਂ ਮਾਡਲ ਹੈ। ਫਾਈਬਰ ਵਾਲੀ ਛਤਰੀ, ਡੈਕ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ। ਓਰੀਜਨਲ ਟਰੈਕਟਰ ਆ ਜੀ, ਸੋਹਣਾ ਟਰੈਕਟਰ ਆ, ਚੰਗੇ ਟਾਇਰਾਂ ਦੇ ਵਿੱਚ, ਇੰਜਨ ਗੇਅਰ ਦਾ ਚੰਗਾ ਟਰੈਕਟਰ ਆ ਜੀ। ਏਰੀਆ ਬਠਿੰਡਾ ਦੇ ਵਿੱਚ ਇਹ ਟਰੈਕਟਰ ਵੀਰਾਂ ਦਾ ਵਿਕਾਊ ਆ। ਰੇਟ ਆ ਜੀ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਟਰੈਕਟਰ ਤੁਸੀਂ ਦੋ ਦਿਨ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਇੱਕ ਵਾਰੀ ਫੋਨ ਤੇ ਜਾਣਕਾਰੀ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਰੂਰ ਲੈ ਲਿਆ ਕਰੋ ਭਰਾਵੋ, ਕਈ ਵਾਰ ਸਾਧਨ ਵਿਕ ਜਾਂਦਾ ਜਾਂ ਖੜਾ ਹੁੰਦਾ। ਚੁਰਾਨਵੇਂ ਛੇ ਸੌ ਪੰਤਾਲੀ ਜ਼ੀਰੋ ਬਾਰਾਂ ਸਤਾਨਵੇਂ, ਚੁਰਾਨਵੇਂ ਛੇ ਸੌ ਪੰਤਾਲੀ ਜ਼ੀਰੋ ਬਾਰਾਂ ਸਤਾਨਵੇਂ, ਇਸ ਨੰਬਰ ਤੇ ਫੋਨ ਕਰਕੇ ਇੱਕ ਵਾਰੀ ਮਾਲਕ ਵੀਰਾਂ ਤੋਂ ਸਾਧਨ ਬਾਰੇ ਜਾਣਕਾਰੀ ਲੈ ਲਿਆ ਕਰੋ। ਦੱਬ ਕੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।